ਜਿਹੜੀ ਬਰਸਾਤ ਆ ਨਾ, ਜੇ ਉਹ ਰੁਕੂਗੀ ਤੇ ਫੇਰ ਹੀ ਫਲੱਡ ਜਿਹੜਾ ਵਾ ਉਹਦੀ ਸਥਿਤੀ ਜਿਹੜੀ ਕੰਟਰੋਲ 'ਚ ਆ ਸਕਦੀ ਆ। ਪਾਣੀ ਦਾ ਲੈਵਲ ਜਿਹੜਾ ਪਿਛਲੇ ਤਿੰਨਾਂ ਚੌਂ ਦਿਨਾਂ ਚੋਂ ਉਨਾ ਹੀ ਲਗਭਗ ਚੁਰਾਨਵੇਂ ਹਜ਼ਾਰ ਕਿਊਸਿਕ ਜਾਂ ਇੱਕ ਲੱਖ ਕਿਊਸਿਕ। ਪਿੱਛੋਂ ਜਿੰਨਾ ਪਾਣੀ ਆਉਂਦਾ ਉਹਦੇ ਚੋਂ ਬਾਈ ਹਜ਼ਾਰ ਕਿਊਸਿਕ ਰਾਜਸਥਾਨ ਤੇ ਜਿਹੜੀ ਫਿਰੋਜ਼ਪੁਰ ਫੀਡਰ ਆ ਉਹਦੇ 'ਚ ਜਾਂਦਾ। ਬਾਕੀ ਵਾਧਾ ਪਾਣੀ ਜਿਵੇਂ ਪਿੱਛੇ ਜੇ ਥੋੜ੍ਹੇ ਦਿਨ ਹੋਏ ਆ, ਤਿੰਨ ਚਾਰ ਦਿਨ, ਉਦਣ ਇੱਕ ਲੱਖ ਸੋਲਾਂ ਹਜ਼ਾਰ ਕਿਊਸਿਕ ਹੀ ਬਾਈ ਹਜ਼ਾਰ ਕਿਊਸਿਕ ਜਾਂਦਾ ਪਿਆ ਦੋ ਨਹਿਰਾਂ 'ਚ, ਚੁਰਾਨਵੇਂ ਹਜ਼ਾਰ ਦੇ ਲਗਭਗ ਜਿਹੜਾ ਚੁਰਾਨਵੇਂ ਹਜ਼ਾਰ ਕਿਊਸਿਕ ਪਾਣੀ ਇਹ ਦਰਿਆ 'ਚ ਚੱਲਦਾ ਪਿਆ। ਅੱਜ ਵੀ ਲਗਭਗ ਚੁਰਾਨਵੇਂ ਪਚਾਨਵੇਂ ਹਜ਼ਾਰ ਕਿਊਸਿਕ ਪਾਣੀ ਚੱਲਦਾ ਪਿਆ। ਫਸਲਾਂ ਜਿਨ੍ਹਾਂ 'ਚੋਂ ਪਾਣੀ ਲੰਘ ਗਿਆ ਵਾ, ਭਾਵੇਂ ਫੁੱਟ ਫੁੱਟ ਲੰਘ ਗਿਆ, ਫਸਲਾਂ ਬਰਬਾਦ ਹੋ ਗਈਆਂ। ਅਸੀਂ ਕਿਸਾਨਾਂ ਦੇ ਨਾਲ ਆ। ਕੋਈ ਵੀ ਜਿਹੜਾ ਨੁਕਸਾਨ ਹੋਇਆ ਉਹ ਇੱਕ ਇੱਕ ਰੁਪਈਆ ਕਿਸਾਨਾਂ ਦਾ ਮੁਆਵਜ਼ਾ ਦਿੱਤਾ ਜਾਊਗਾ, ਸਾਰੇ ਪੈਸੇ ਕਿਸਾਨਾਂ ਦੇ ਖਾਤੇ ਆਉਣਗੇ। ਅਸੀਂ ਆਪ ਖੁਦ ਕਿਸਾਨ ਆ, ਸਾਨੂੰ ਵੀ ਪਤਾ ਵੀ ਕੀ ਦੁੱਖ ਹੈ, ਕੀ ਦਰਦ ਹੈ। ਇਹ ਫਸਲ
ਭੁੱਲਰ ਸਾਹਿਬ, ਜਿਹਨਾਂ ਜਿਨ੍ਹਾਂ ਦੀ ਜ਼ਮੀਨ ਠੇਕੇ ਤੇ, ਉਹਨਾਂ ਦੇ ਖਾਤੇ 'ਚ ਕਿਵੇਂ ਪੈਸੇ ਆਉਣਗੇ?
ਵੇਖੋ, ਉਹ ਹਲਫੀਆ ਬਿਆਨ ਲੱਗ ਜਾਂਦਾ, ਜਿਹੜਾ ਮਾਲਕ ਉਹ ਹਲਫੀਆ ਬਿਆਨ ਦੇ ਦੂਗਾ ਵੀ ਮੇਰੀ ਜ਼ਮੀਨ ਇਹਦੇ ਕੋਲ ਠੇਕੇ ਤੇ, ਉਹ ਪੈਸੇ ਜਿਹਨੇ ਕਾਸ਼ਤ ਕੀਤੀ ਉਹਦੇ ਖਾਤੇ 'ਚ ਆ ਜਾਣਗੇ।
ਸਰ, ਕੋਈ ਤਿੰਨ ਫਲੱਡ ਕਹਿੰਦੇ ਗੇਟ ਫੇਰ ਦੁਬਾਰਾ ਅੱਜ ਖੋਲੇ ਹੋਏ ਨੇ ਸਵੇਰ ਦੇ ਤਿੰਨ ਗੇਟ, ਤੇ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ।
ਵੇਖੋ, ਜਦੋਂ ਪਿੱਛੇ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਨਾ, ਫਿਰ ਸੇਫਟੀ ਨੂੰ ਵੇਖਦੇ ਹੋਏ ਉਹ ਗੇਟ ਖੋਲ੍ਹਣੇ ਵੀ ਪੈਂਦੇ ਆ, ਕਿਉਂਕਿ ਜੇ ਉਹ ਡੈਮ ਜ਼ਿਆਦਾ ਪਾਣੀ ਦਾ ਲੈਵਲ ਵੱਧ ਜਾਂਦਾ, ਜੇ ਡੈਮ ਦੀ ਕੋਈ ਕੰਧ ਤਰੇੜ ਆ ਜਾਂਦੀ ਹੈ ਜਾਂ ਕੋਈ ਨੁਕਸਾਨ ਹੁੰਦਾ, ਉਹ ਨੁਕਸਾਨ ਭਰਨਾ ਬੜਾ ਔਖਾ ਹੋ ਜਾਂਦਾ। ਇਹ ਮਜਬੂਰੀ ਆ, ਕੁਦਰਤ ਆ, ਕੁਦਰਤ ਦੀ ਮਰਜ਼ੀ ਆ। ਜਦੋਂ ਤੱਕ ਬਰਸਾਤ ਹੁੰਦੀ ਰਹੂਗੀ ਉਦੋਂ ਤੱਕ ਇਸ ਤਰ੍ਹਾਂ ਹੀ ਫਲੱਡ ਗੇਟ ਖੁੱਲ੍ਹਦੇ ਰਹਿਣਗੇ। ਇਹਦੇ 'ਚ ਆਪਾਂ ਇਨਸਾਨ ਆ, ਆਪਣਾ ਤਾਂ ਇਹੋ ਹੀ ਆ ਵੀ ਆਪਾਂ ਉਹਨੂੰ ਕੰਟਰੋਲ ਕਰਨ ਲਈ, ਸਥਿਤੀ ਨੂੰ ਠੀਕ ਕਰਨ ਲਈ ਕੋਈ ਨਾ ਕੁਝ ਕਰਦੇ ਰਹੀਏ।
ਭੁੱਲਰ ਸਾਹਿਬ, ਜਦੋਂ ਪਾਣੀ
ਕੀ ਬਣਾ ਸਕਦੀਆਂ ਇਹ।
ਸਰਦਾਰ ਭਗਵੰਤ ਸਿੰਘ ਮਾਨ ਅਜਿਹੇ ਮੁੱਖ ਮੰਤਰੀ ਨੇ ਜਿਨ੍ਹਾਂ ਗਰਾਊਂਡ ਜ਼ੀਰੋ ਤੋਂ ਲੈ ਕੇ ਉੱਤੇ ਤੱਕ ਲੋਕਾਂ ਲਈ ਕੰਮ ਕੀਤਾ। ਅਸੀਂ ਜਦੋਂ ਕਿਸਾਨਾਂ 'ਚ ਜਾਂਦੇ ਹਾਂ ਨਾ, ਅੱਗੇ ਜਦੋਂ ਹੜ੍ਹ ਆਉਂਦੇ ਸੀ ਤੇ ਸਾਨੂੰ ਕਿਸਾਨ ਇੱਕੋ ਮੰਗ ਰੱਖਦੇ ਸੀ, ਮੁਆਵਜ਼ਾ ਭਾਵੇਂ ਸਾਨੂੰ ਨਾ ਦਿਓ ਭੁੱਲਰ ਸਾਹਿਬ, ਸਾਨੂੰ ਦੋ ਮਹੀਨੇ ਆਪਦੀ ਪੈਲੀ 'ਚੋਂ ਰੇਤ ਕੱਢਣ ਦੀ ਪਰਮਿਸ਼ਨ ਦੇ ਦਿਓ, ਕਿਉਂਕਿ ਸਾਡੀਆਂ ਜ਼ਮੀਨਾਂ 'ਚ ਕਿਤੇ ਪੰਜ ਪੰਜ ਸੱਤ ਸੱਤ ਫੁੱਟ ਰੇਤ ਚੜ੍ਹ ਗਈ ਆ, ਕਿਤੇ ਪੰਦਰਾਂ ਪੰਦਰਾਂ ਫੁੱਟ ਟੋਏ ਪੈ ਗਏ ਆ, ਤੇ ਹਰ ਸਾਲ ਦਰਿਆ ਆਉਂਦਾ, ਉਹ ਰੇਤ ਪਾ ਕੇ ਤੇ ਫੇਰ ਪੈਲੀ ਉੱਚੀ ਕਰ ਜਾਂਦਾ, ਕਿਉਂਕਿ ਕਾਨੂੰਨੀ ਅਸੀਂ ਪਰਮਿਸ਼ਨ ਦੇ ਨਹੀਂ ਸਕਦੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਾਲਿਸੀ 'ਚ ਸੋਧ ਕਰਕੇ ਕੈਬਨਿਟ 'ਚ ਉਹਨੂੰ ਪਾਸ ਕਰਕੇ ਕਿਸਾਨਾਂ ਦੇ ਹੱਕ 'ਚ ਕਾਨੂੰਨ ਬਣਾਤਾ। ਹੁਣ ਜਿਹੜੀ ਰੇਤ ਦੀ ਖੱਡ ਉਹ ਠੇਕੇਦਾਰ ਦੇ ਨਾਂ ਨਹੀਂ, ਜਿਹੜੇ ਕਿਸਾਨ ਦੇ ਨਾਂ ਜ਼ਮੀਨ ਆ, ਜਿਹੜੇ ਕਿਸਾਨ ਦੇ ਨਾਂ ਇੰਤਕਾਲ ਗਰਦੌਰੀਆਂ ਜਮ੍ਹਾਂਬੰਦੀ ਆ, ਉਸ ਕਿਸਾਨ ਦੇ ਨਾਂ ਖੱਡ ਪਾਸ ਉਹ ਪੋਰਟਲ ਤੇ ਕਿਸਾਨ ਅਪਲਾਈ ਕਰੂਗਾ। ਉਹਦੇ ਬਾਅਦ ਕਿਸਾਨ ਦੋ ਮਹੀਨੇ ਨਹੀਂ ਬਾਰਾਂ ਮਹੀਨੇ ਆਪਦੀ ਜ਼ਮੀਨ 'ਚੋਂ ਰੇਤ ਚੁਕਾ ਸਕਦਾ। ਕਿਸਾਨ ਆਉਣ ਵਾਲੇ ਦਿਨਾਂ 'ਚ ਜਿਹੜੇ ਖਾਸ ਕਰਕੇ ਦਰਿਆ ਦੇ ਵਿੱਚ ਡੁੱਬਦੇ ਸੀ ਤੇ ਹਰ ਵਾਰ ਵਿਚਾਰੇ ਉੱਜੜਦੇ ਸੀ, ਉਹ ਕਿਸਾਨ ਹੁਣ ਆਬਾਦ ਹੋਣਗੇ, ਉਹ ਕਿਸਾਨ ਸਰੀ ਹੋਣਗੇ, ਉਹ ਕਿਸਾਨ ਪੈਸੇ 'ਚ ਹੋਣਗੇ, ਕਿਉਂਕਿ ਰੇਤ ਇੱਕ ਏਕੜ 'ਚੋਂ ਠੇਕੇਦਾਰ ਚਾਰ ਚਾਰ ਪੰਜ ਪੰਜ ਦਸ ਦਸ ਲੱਖ ਦੀ ਵੀ ਵੇਚ ਜਾਂਦਾ ਹੈ। ਤੇ ਕਿਸਾਨਾਂ ਨੂੰ ਜਦੋਂ ਇਹ ਗੱਲ ਦੱਸੀ ਨਾ, ਭਾਵੇਂ ਫਸਲ ਉਹਨਾਂ ਦੀ ਮਾਰੀ ਗਈ ਆ, ਉਹਨਾਂ ਦੇ ਚਿਹਰੇ ਜਿਹੜੇ ਖਿੜ ਗਏ ਆ ਵੀ ਭਗਵੰਤ ਮਾਨ ਸਾਡਾ ਪੁੱਤ ਆ, ਸਾਡਾ ਭਰਾ ਆ, ਜਿਹਨੇ ਸਾਡੇ ਹੱਕ 'ਚ ਕਾਨੂੰਨ ਬਣਾਤਾ। ਕਿਸਾਨਾਂ ਦੇ ਚਿਹਰੇ ਖਿੜ ਗਏ ਆ।
ਭੁੱਲਰ ਸਾਹਿਬ, ਜਿਹੜਾ ਆਪਣਾ ਖਰਾਬਾ ਹੈ ਉਹ ਪੰਜ ਕਿੱਲੇ ਵਾਲੇ ਨੂੰ ਹੀ ਦਿੱਤਾ ਜਾਂਦਾ ਹੈ।
ਨਹੀਂ, ਉਹ ਇੱਦਾਂ ਆ, ਉਹ ਆਪਦੇ ਪਰਿਵਾਰ ਦੇ ਦੂਜੇ ਜੀਆਂ ਨਾਲ ਹਲਫੀਆ ਬਿਆਨ ਬਣਾ ਕੇ ਵੀ ਮੈਂ ਠੇਕੇ ਤੇ ਦਿੱਤੀ ਆ, ਪੰਦਰਾਂ ਕਿੱਲੇ ਆ ਤੇ ਉਹ ਤਿੰਨਾਂ ਜੀਆਂ ਨਾਲ ਹਲਫੀਆ ਬਿਆਨ ਬਣਾ ਲਏ, ਇੱਕ ਪੰਜਾਂ ਦਾ ਆਪਦੇ ਨਾਲ ਪਵਾ ਲਏ, ਦੂਜੇ ਪੰਜਾਂ ਪੰਜਾਂ ਦਾ ਉਹਨਾਂ ਨਾਲ, ਕਿਸੇ ਦਾ ਮੁਆਵਜ਼ਾ ਨਹੀਂ ਰਹਿਣ ਦਿੱਤਾ ਜਾਊਗਾ।
ਤੇ ਇੱਕ ਉਹਨਾਂ ਦਾ ਹੋਰ।
ਕੋਈ ਇਹ ਗੱਲ ਤੇ ਮੈਂ ਵੀ ਪਹਿਲੇ ਦਿਨ ਦਾ ਹੀ ਬੋਲਦਾ ਪਿਆ ਵੀ ਇਹ ਹਰਿਆਣੇ ਵਾਲੇ ਤੇ ਰਾਜਸਥਾਨ ਵਾਲੇ ਪਾਣੀ ਲੈਣ ਤੇ ਆ ਜਾਂਦੇ ਆ। ਹੁਣ ਜਦੋਂ ਨੁਕਸਾਨ ਪੰਜਾਬ ਦੇ ਕਿਸਾਨਾਂ ਦਾ ਹੋਇਆ, ਇਹ ਕੇਂਦਰ ਨੂੰ ਹੁਣ ਦੇਣਾ ਚਾਹੀਦਾ, ਸੱਤਰ ਹਜ਼ਾਰ ਨਹੀਂ ਲੱਖ ਰੁਪਈਆ ਦੇਣਾ ਚਾਹੀਦਾ। ਇਹ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਆ, ਇਹਦਾ ਜਿਹੜਾ ਪੈਸੇ ਨਿਰਧਾਰਤ ਕਰਦੀ ਆ, ਇਹ ਕੇਂਦਰ ਕਰਦੀ ਆ। ਤੇ ਅਸੀਂ ਤੇ ਕਹਿੰਦੇ ਆ ਸੱਤਰ ਹਜ਼ਾਰ ਨਹੀਂ ਇੱਕ ਲੱਖ ਰੁਪਈਆ ਪ੍ਰਤੀ ਏਕੜ ਕੇਂਦਰ ਨੂੰ ਦੇਣਾ ਚਾਹੀਦਾ। ਅਸੀਂ ਤੇ ਕਿਸਾਨਾਂ ਦੇ ਨਾਲ ਖੜੇ ਆ ਤੇ ਡਟ ਕੇ ਖੜੇ ਰਵਾਂਗੇ। ਜੋ ਪੰਜਾਬ ਸਰਕਾਰ ਨੂੰ ਮਦਦ ਹੋਊਗੀ ਉਹ ਵੀ ਅਸੀਂ ਕਰਾਂਗੇ, ਪਰ ਕੇਂਦਰ ਨੂੰ ਵੀ ਕਰਨੀ ਚਾਹੀਦੀ ਹੈ। ਅਸੀਂ ਪੰਜਾਬ ਸਰਕਾਰ ਵਾਲੇ ਕਿਸੇ ਗੱਲ ਤੋਂ ਮੁਨਕਰ ਨਹੀਂ ਗੇ, ਪਰ ਇੱਥੇ ਮਦਦ ਕੇਂਦਰ ਨੂੰ ਕਰਨੀ, ਕਿਉਂਕਿ ਪਾਣੀ ਸਾਡੇ ਤੇ ਰਾਜਸਥਾਨ ਤੇ ਹਰਿਆਣੇ ਨੂੰ ਵੀ ਜਾਂਦੇ ਆ। ਸਾਡੇ ਫਿਰ ਜੇ ਪਾਣੀ ਜਾਂਦੇ ਆ, ਜੇ ਨੁਕਸਾਨ ਹੁੰਦਾ ਉਹ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਇਹਨਾਂ ਨੂੰ।
ਸਰਕਾਰ।